ਮੈਨੂੰ ਵੀ ਇਹ ਸੁਭਾਗ ਪ੍ਰਾਪਤ ਹੋਇਆ ਹੈ, ਆਪ ਜੀ ਦਾ ਇਹ ਸਾਲਾਨਾ ਜਪ ਤਪ ਸਮਾਗਮ ਜਿਹੜਾ ਲੜੀਵਾਰ ਨਾਮ ਸਿਮਰਨ ਨਾਲ ਸੰਗਤਾਂ ਨੂੰ ਨਿਹਾਲ ਕਰ ਰਿਹਾ, ਮੈਨੂੰ ਵੀ ਹਾਜ਼ਰੀ ਭਰਨ ਦਾ ਅਵਸਰ ਮਿਲਿਆ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੀ ਕਮਾਈ, ਉਹਨਾਂ ਦੇ ਨਾਮ ਸਿਮਰਨ ਦਾ ਸਦਕਾ ਅੱਜ ਪੂਰੇ ਵਿਸ਼ਵ 'ਚ ਸੰਗਤਾਂ ਗੁਰੂ ਨਾਨਕ ਦੀ ਸਿੱਖੀ ਨਾਲ ਜੁੜ ਰਹੀਆਂ ਹਨ, ਨਾਮ ਸਿਮਰਨ ਨਾਲ ਜੁੜ ਰਹੀਆਂ ਹਨ। ਦਾਸ ਇਹੀ ਅਰਦਾਸ ਕਰਦਾ ਹੈ ਕਿ ਇਹ ਹੋਰ ਚੜ੍ਹਦੀ ਕਲਾ 'ਚ ਗੁਰੂ ਨਾਨਕ ਸਾਹਿਬ ਜੀ ਦਾ ਮੈਸੇਜ ਵਿਸ਼ਵ ਦੇ ਕੋਨੇ-ਕੋਨੇ ਤੱਕ ਜਾਣਾ ਚਾਹੀਦਾ ਹੈ। ਆਪ ਸੰਗਤਾਂ ਜਿੰਨਾ ਜ਼ਿਆਦਾ ਬਾਣੀ ਨਾਲ ਜੁੜੋ, ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਨਾਲ ਜੁੜੋ। ਸਾਡੀ ਸੰਸਥਾ ਜਿਹੜੀ ਹੈ, ਜਿਵੇਂ ਬਾਬਾ ਹਰਭਜਨ ਸਿੰਘ ਜੀ ਆਪ ਜੀ ਨੂੰ ਦੱਸ ਰਹੇ ਸੀ, ਯੋਗੀ ਜੀ ਦੀ ਜਿਹੜੀ ਚਲਾਈ ਹੋਈ ਸੰਸਥਾ ਸਿੱਖ ਧਰਮਾ ਨਿਊ ਮੈਕਸੀਕੋ ਵਿਖੇ, ਯੋਗੀ ਜੀ ਨੇ ਬਹੁਤ ਕੰਮ ਕੀਤਾ ਜਿਹੜਾ ਗੋਰਿਆਂ ਨੂੰ ਸਿੱਖੀ ਦੀ ਚਰਨੀ ਲਾਇਆ। ਅੱਜ ਗੁਰੂ ਦੀ ਗੁਰੂ ਸਾਹਿਬਾਂ ਦੀ ਕਿਰਪਾ ਹੋਈ ਤੇ ਸੌ ਮੁਲਕਾਂ ਤੋਂ ਉੱਪਰ ਸਿੱਖ ਧਰਮਾਂ ਦੇ ਸੈਂਟਰ ਚੱਲ ਰਹੇ ਨੇ। ਵੱਖੋ ਵੱਖ ਮੁਲਕ ਦੇ ਵੱਖੋ ਵੱਖ ਜਿਹੜੇ ਧਰਮ ਦੇ ਲੋਕ ਸਿੱਖੀ ਨਾਲ ਜੁੜ ਰਹੇ ਨੇ। ਮੈਂ ਸਮਝਣਾ ਇਹ ਇੱਕ ਬਹੁਤ ਵੱਡੀ ਗੁਰੂ ਸਾਹਿਬਾਂ ਦੀ ਕਰਾਮਾਤ ਹੀ ਹੈ, ਉਹਦਾ ਸਦਕਾ ਜਿਹੜੇ ਬਾਹਰ ਦੇ ਲੋਕੀ ਨੇ, ਵੱਖੋ ਵੱਖ ਧਰਮੀ ਧਰਮਾਂ ਦੇ ਲੋਕ ਨੇ, ਉਹ ਸਾਡੀ ਗੁਰੂ ਨਾਨਕ ਦੀ ਸਿੱਖੀ ਨੂੰ ਅਪਣਾ ਰਹੇ ਨੇ। ਜਿਵੇਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਸੀ ਕਿ ਛਿਆਨਵੇਂ ਕਰੋੜ ਖਾਲਸਾ ਸਜੇਗਾ, ਇਹ ਸਾਧ ਸੰਗਤ ਜੀ ਆਪ ਜੀ ਦੇ ਸਾਹਮਣੇ ਹੀ ਹੈ, ਜਿੱਥੇ ਜਿੱਥੇ ਸਿੰਘ ਸਜ ਰਹੇ ਨੇ। ਇਹ ਮੈਂ ਸੋਚ ਰਿਹਾ ਕਿ ਇਹ ਸਭ ਗੁਰੂ ਦੀ ਮਹਿਮਾ, ਸ਼ਬਦ ਗੁਰੂ ਨਾਲ ਜੁੜ ਰਹੇ ਨੇ। ਆਪ ਜੀ ਵੀ ਸਹਿਯੋਗ ਕਰੋ ਸਾਡੇ। ਮੈਂ ਕਈ ਵਾਰੀ ਬੇਨਤੀਆਂ ਕਰਨਾ, ਜਿੱਥੇ ਵੀ ਮੈਨੂੰ ਮੌਕਾ ਮਿਲਦਾ ਹੈ ਗੁਰੂ ਘਰਾਂ ਦੀ ਸਟੇਜਾਂ ਤੋਂ, ਕਿ ਅੱਜ ਸਾਨੂੰ ਲੋੜ ਹੈ ਕਿ ਇਹਨਾਂ ਦੀ ਬਾਂਹ ਫੜਨ ਦੀ। ਜਿਹੜੇ ਗੋਰੇ ਸਿੰਘ ਸਜੇ ਨੇ, ਆਪ ਜੀ ਇਹਨਾਂ ਦੀਆਂ ਬਾਹਾਂ ਬਣੋ, ਇਹਨਾਂ ਨੂੰ ਆਪਣੀਆਂ ਬਾਹਾਂ ਬਣਾਓ, ਕਿਉਂਕਿ ਇਹ ਇੱਕ ਜਿਹੜੀ ਸੰਸਥਾ ਹੈ, ਇਹਨਾਂ ਦਾ ਨਿਰੋਲ ਕੰਮ ਗੁਰਸਿੱਖੀ ਦੇ ਵੱਲ ਹੈ। ਕੋਈ ਰਾਜਨੀਤੀ ਨਹੀਂ, ਕੋਈ ਬਿਜ਼ਨਸ ਨਹੀਂ, ਕੋਈ ਕੁਝ ਨਹੀਂ, ਇਹ ਸਿਰਫ ਤੇ ਸਿਰਫ ਗੁਰੂ ਨਾਨਕ ਦੀ ਸਿੱਖੀ ਨਾਲ ਜੁੜੇ ਨੇ। ਤਾਂ ਮੈਂ ਸਮਝਣਾ ਇਹ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਗੁਰੂ ਨਾਨਕ ਦੀ ਜਿਹੜੀ ਸਿੱਖਿਆਵਾਂ ਨੇ ਉਹ ਵਿਸ਼ਵ ਦੇ ਕੋਨੇ-ਕੋਨੇ ਤੱਕ ਫੈਲੇ। ਇਹੀ ਦਾਸ ਦਾ ਮਿਸ਼ਨ ਹੈ।
ਅੱਜ ਅਸੀਂ ਇੰਟਰਫੇਥ ਦੀ, ਸਰਬ ਧਰਮ ਦੀ ਗੱਲ ਕਰਨੇ ਆ, ਹੋਰ ਕਈ ਵੂਮਨਸ ਲਿਬ ਦੀ ਗੱਲ ਕਰਨੇ ਆ। ਗੁਰੂ ਸਾਹਿਬ ਤੇ ਸਾਢੇ ਪੰਜ ਸੌ ਸਾਲ ਪਹਿਲੇ ਹੀ ਸ਼ੁਰੂ ਕਰ ਗਏ ਸੀ। ਜਿੰਨੇ ਵੀ ਧਰਮਾਂ ਦੇ ਫਾਊਂਡਰ ਨੇ ਜਾਂ ਜਿਨ੍ਹਾਂ ਨੇ ਵੀ ਧਰਮ ਚਲਾਏ ਨੇ, ਉਹਨਾਂ ਸਾਰਿਆਂ ਵਿੱਚੋਂ ਗੁਰੂ ਨਾਨਕ ਸਾਹਿਬ, ਉਹਨਾਂ ਨੂੰ ਸਮਝਿਆ ਜਾਂਦਾ ਹੈ one of the most travelled prophet, one of the most travelled teacher, one of the most travelled guru. ਪੈਂਤੀ ਸੈਂਤੀ ਸਾਲ ਆਪਣੀ ਜੀਵਨ ਕਾਲ 'ਚ ਚਾਰ ਉਦਾਸੀਆਂ ਭਰੀਆਂ। ਮੈਸੇਜ ਕੀ ਸੀ? ਮੈਸੇਜ ਯੂਨੀਵਰਸਲ ਬ੍ਰਦਰਹੁੱਡ ਦਾ ਹੀ ਸੀ, ਸਾਂਝੀਵਾਲਤਾ, ਭਾਈਚਾਰੇ ਦਾ ਸੀ। ਜਿੱਥੇ ਜਿੱਥੇ ਗਏ, ਪੂਰਾ ਇੰਡੀਆ, ਮੱਕੇ ਤੱਕ ਗਏ, ਤਿੱਬਤ, ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਗਏ, ਹਰ ਧਰਮ ਦੇ, ਹਰ ਮੁਲਕ ਦੇ ਲੋਕ ਨੇ ਉਹਨਾਂ ਨੂੰ ਆਪਣਾ ਰਹਿਬਰ ਸਮਝਿਆ। ਜੇ ਉਹ ਸ੍ਰੀਲੰਕਾ ਗਏ ਤੇ ਉਹਨਾਂ ਨੂੰ ਨਾਨਕ ਚਾਰਿਆ ਬੁਲਾਇਆ, ਜੇ ਨੇਪਾਲ ਗਏ ਤੇ ਨਾਨਕ ਰਿਸ਼ੀ ਉਹਨਾਂ ਨੂੰ ਸੱਦਿਆ, ਜੇ ਉਹ ਤਿੱਬਤ ਗਏ ਤੇ ਨਾਨਕ ਲਾਮਾ, ਜੇ ਉਹ ਸਿੱਕਮ ਗਏ ਤੇ ਨਾਨਕ ਰਿੰਪੋਚੀ, ਜੇ ਰੂਸ ਗਏ, ਰਸ਼ੀਆ ਤੱਕ ਗਏ ਗੁਰੂ ਨਾਨਕ ਸਾਹਿਬ, ਉੱਥੇ ਉਹਨਾਂ ਨੂੰ ਕਦਮਦਾਰ ਬੁਲਾਇਆ, ਜਿਹੜਾ ਰੱਬ ਦਾ ਜੋ ਨਾਂ ਹੈ ਰਸ਼ੀਆ 'ਚ। ਚੀਨ ਦੀ ਧਰਤੀ ਤੇ ਗਏ, ਚਾਈਨਾ, ਬਾਬਾ ਫੂਸਾ ਬੁਲਾਇਆ। ਕੋਈ ਐਸਾ ਜਿਹੜਾ ਵੀ ਬਾਕੀ ਧਰਮਾਂ ਦਾ ਰਹਿਬਰ ਹੈ, ਜਿਹਨੂੰ ਮੰਨਿਆ, ਉਹਨੂੰ ਉਹ ਸਥਾਨ, ਉਹ ਸਤਿਕਾਰ ਨਹੀਂ ਦਿੱਤਾ ਲੋਕਾਂ ਨੇ ਜੋ ਗੁਰੂ ਨਾਨਕ ਸਾਹਿਬ ਨੂੰ ਦਿੱਤਾ ਹੈ। ਸੋ ਸਾਡਾ ਇਹ ਫਰਜ਼ ਬਣਦਾ ਹੈ, ਸਾਡਾ ਜਿਹੜਾ ਸਿੱਖ ਧਰਮਾਂ ਦਾ ਵੀ ਇਹੀ ਮਿਸ਼ਨ ਹੈ ਕਿ ਜਿੱਥੇ ਜਿੱਥੇ ਸਾਡੇ ਸਿੱਖ ਨੇ, ਜਿੱਥੇ ਨਹੀਂ ਵੀ ਹਨ, ਬਾਕੀ ਧਰਮਾਂ ਦੇ ਲੋਕਾਂ 'ਚ ਵੀ ਜਾ ਕੇ ਅਸੀਂ ਆਪਣੀ ਗੱਲ ਰੱਖੀਏ। ਔਰ ਗੁਰੂ ਨਾਨਕ ਸਾਹਿਬ ਦਾ ਮੈਸੇਜ ਇਹੀ ਸੀ, ਨਾ ਕੋ ਬੈਰੀ ਨਾਹੀ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਕਿਸੇ ਨਾਲ ਮੇਰੀ ਕੋਈ ਵਿਰੋਧਤਾ ਨਹੀਂ, ਕਿਸੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ, ਸਾਰੇ ਹੀ ਮੇਰੇ ਨਾਲ ਨੇ। ਦੂਜੀ ਗੱਲ ਜਿਹੜੀ ਧਰਮਾਂ 'ਚ, ਮੈਂ ਕਈ ਵਾਰੀ ਸਰਬ ਧਰਮਾਂ 'ਚ ਜਾਂਦਾ, ਆਪਣੇ ਸਾਡੇ ਗੋਰੇ ਸਿੰਘ ਵੀ ਜਾਂਦੇ ਨੇ ਮੇਰੇ ਨਾਲ। ਸਾਡੀ ਜਿਹੜੀ ਸਿੱਖੀ ਜੋ ਸਾਨੂੰ ਗੁਰੂ ਸਾਹਿਬਾਂ ਨੇ, ਇਹ ਮੈਂ ਸਮਝਣਾ ਇੱਕ ਸਾਨੂੰ ਵਿਲੱਖਣ ਸੋਚ, ਇੱਕ ਵਿਲੱਖਣ ਗ੍ਰੰਥ, ਇੱਕ ਵਿਲੱਖਣ ਪਹਿਨਾਵਾ, ਸ਼ਬਦ ਗੁਰੂ ਦੀ ਦਾਤ ਗੁਰੂ ਸਾਹਿਬਾਂ ਨੇ ਸਾਡੀ ਝੋਲੀ ਪਾਈ ਹੈ। ਇਹ ਮੈਂ ਸਮਝਣਾ ਕਿਸੇ ਧਰਮ ਕੋਲ ਨਹੀਂ। ਹਰ ਧਰਮ 'ਚ ਸਾਰੇ ਹੀ ਧਰਮ ਸਤਿਕਾਰਯੋਗ ਨੇ। ਗੁਰੂ ਨਾਨਕ ਸਾਹਿਬ ਨੇ ਕਦੀ ਵੀ ਕਿਸੇ ਧਰਮ ਨੂੰ ਉੱਚਾ ਜਾਂ ਨੀਵਾਂ ਨਹੀਂ ਕਿਹਾ, ਕਿਸੇ ਗ੍ਰੰਥ ਨੂੰ ਉੱਚਾ ਜਾਂ ਨੀਵਾਂ ਨਹੀਂ ਕਿਹਾ, ਪਰ ਜੋ ਸਾਨੂੰ ਦਾਤ ਦਿੱਤੀ ਹੈ, ਇਹ ਮੈਂ ਸਮਝਣਾ ਕਿਸੇ ਧਰਮ ਕੋਲ ਨਹੀਂ। Practical, simple, scientific way of life ਸਾਨੂੰ ਗੁਰੂ ਸਾਹਿਬਾਂ ਨੇ ਦਿੱਤੀ ਹੈ, ਜੋ ਦਾਸ ਸਮਝਦਾ ਹੈ ਸਾਨੂੰ ਦੁਨੀਆ 'ਚ ਇਹਦੀ ਇਹਨੂੰ ਫੈਲਾਉਣ ਦੀ ਸਾਨੂੰ ਲੋੜ ਹੈ। ਸੋ ਸਾਡਾ ਮੈਂ ਬਹੁਤਾ ਵਕਤ ਨਹੀਂ ਲੈਣਾ ਚਾਹੁੰਦਾ, ਕਿਉਂਕਿ ਅਸੀਂ ਸਾਰੇ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਦੇ ਬਚਨ ਸੁਣਨ ਆਏ ਹਾਂ। ਮੇਰਾ ਵੀ ਇਹ ਸੁਭਾਗ ਹੈ, ਜਦੋਂ ਵੀ ਆਉਂਦੇ ਨੇ ਮੈਨੂੰ ਮੌਕਾ ਮਿਲਦਾ ਹੈ ਇਹਨਾਂ ਨਾਲ ਟੂਰ ਕਰਨ ਦਾ। ਸਾਡੇ ਵੀ ਸਮਾਗਮਾਂ ਤੇ ਨਿਊ ਮੈਕਸੀਕੋ, ਐਲ ਏ ਸਿੰਘ ਸਾਹਿਬ ਜਦੋਂ ਵੀ ਅਸੀਂ ਇਹਨਾਂ ਨੂੰ ਸੱਦਾ ਦਿੱਤਾ ਹੈ, ਇਹ ਹਮੇਸ਼ਾ ਹਾਜ਼ਰੀ ਭਰਦੇ ਸੀ। ਸੋ ਸਮਾਪਤ ਸਮਾਪਤੀ 'ਚ ਮੈਂ ਇੱਕ ਆਪ ਜੀ ਨਾਲ ਕੁਝ ਬੇਨਤੀਆਂ ਕਰਨਾ ਚਾਹੁੰਦਾ, ਕੁਝ ਵਿਚਾਰ ਸਾਂਝਾ ਕਰਨਾ ਚਾਹੁੰਦਾ। ਇੱਕ ਦੋ ਮਿੰਟ 'ਚ ਮੈਂ ਆਪ ਜੀ ਨਾਲ ਸਮਾਪਤੀ ਕਰਾਂਗਾ। ਸਾਡਾ ਜਿਹੜੇ ਸਾਡੇ ਥਰਡ, ਫੋਰਥ, ਫਿਫਥ ਜਨਰੇਸ਼ਨ ਦੇ ਸਿੰਘ ਜਿਹੜੇ ਸੱਜੇ ਨੇ, ਉਹਨਾਂ ਦੇ ਬੱਚੇ ਜਿਹੜੇ ਨੇ, ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਪੰਜਾਬੀ ਸਿੱਖ ਕੌਮ, ਸਿੱਖ ਸੰਗਤ ਹੈ, ਉਹਨਾਂ ਨਾਲ ਇਹਨਾਂ ਦਾ ਤਾਲਮੇਲ ਕਰਾਈਏ। ਸਾਡੀ ਇੱਕ ਸਕੂਲ ਦੀ ਅਕੈਡਮੀ ਚੱਲਦੀ ਅੰਮ੍ਰਿਤਸਰ ਛੇਹਰਟਾ ਸਾਹਿਬ। ਅਸੀਂ ਚਾਹੁੰਦੇ ਹਾਂ ਆਪ ਜੀ ਉੱਥੇ ਆਓ, ਜਿਹੜਾ ਵੀ ਸਮੇਂ ਕੱਢ ਕੇ ਜੋ ਵੀ ਆਪ ਜੀ ਉੱਥੇ ਉਹਨਾਂ ਨੂੰ ਉਹਨਾਂ ਨਾਲ ਮਿਲ ਕੇ ਉਹਨਾਂ ਨਾਲ ਸਿੱਖੀ ਦੀ ਗੱਲਬਾਤ ਕਰ ਸਕਦੇ ਹੋ, ਕਿਉਂਕਿ ਮੈਂ ਸਮਝਣਾ ਐਜੂਕੇਸ਼ਨ ਇੱਕ ਬਹੁਤ ਵੱਡਾ, ਅਸੀਂ ਜੋ ਅਸੀਂ ਅਗਰ ਕੋਈ ਵੀ ਅਸੀਂ ਕੰਮ ਆਪਣੀ ਕੌਮ ਵਾਸਤੇ ਕਰ ਸਕਦੇ ਹਾਂ, ਉਹ ਸਿ- ਸਿੱਖਿਆ ਜਿਹੜੀ ਐਜੂਕੇਸ਼ਨ ਹੈ, ਉਹ ਨੰਬਰ ਵਨ ਤੇ ਆਉਂਦੀ ਹੈ, ਦਾਸ ਇਹ ਸਮਝਦਾ ਹੈ। ਮੇਰੇ ਵੀਰ ਸਰਦਾਰ ਦਾਰਾ ਸਿੰਘ ਜੀ ਸਿੱਧੂ, ਇਹ ਵੀ ਲੱਗੇ ਹੋਏ ਨੇ ਐਜੂਕੇਸ਼ਨ ਦੇ ਵੱਲ। ਇਹਨਾਂ ਨੇ ਕਾਫੀ ਉੱਥੇ ਜਿਹੜੇ ਮਜਬੀ ਸਿੱਖ ਨੇ ਜਾਂ ਜਿਹੜੇ ਜਿਹੜੇ ਗਰੀਬ ਸਿੱਖ ਨੇ, ਉਹਨਾਂ 'ਚ ਵੀ ਐਜੂਕੇਸ਼ਨ ਦਾ, ਅਸੀਂ ਇਹਨਾਂ ਨਾਲ ਵੀ ਜੁੜੇ ਹਾਂ। ਮੈਂ ਕੱਲ੍ਹ ਹੀ ਮੇਰੀ ਗੱਲ ਹੋਈ ਸੀ। ਤੇ ਐਜੂਕੇਸ਼ਨ ਜੋ ਮੈਂ ਸਮਝਣਾ ਵਾਂ ਸਾਧ ਸੰਗਤ ਜੀ, ਇੱਕ ਬਹੁਤ ਵੱਡੀ ਦੇਣ ਹੈ ਜੋ ਅਸੀਂ ਆਪਣੀ ਕੌਮ ਨੂੰ ਤਰੱਕੀ ਵੀ ਦੇ ਸਕਦੇ ਹਾਂ, ਮਜ਼ਬੂਤ ਵੀ ਕਰ ਸਕਦੇ ਹਾਂ। ਸੋ ਐਜੂਕੇਸ਼ਨ ਵੱਲ ਧਿਆਨ ਦਈਏ। ਸਿੱਖ ਧਰਮਾਂ ਦੇ ਸੈਂਟਰ ਜਿਹੜੇ ਨੇ ਅੱਜ, ਉਹ ਐਜੂਕੇਸ਼ਨ ਸੈਂਟਰ ਹੀ ਨੇ ਸਾਰੇ ਇੱਕ ਤਰ੍ਹਾਂ ਦੇ। ਐਜੂ ਬਾਕੀ ਹੋਰ ਧਰਮਾਂ ਦੇ ਲੋਕ ਆਉਂਦੇ ਨੇ, ਉਹਨਾਂ ਨੂੰ ਅਸੀਂ ਆਪਣੇ ਗੁਰੂ ਦੀ ਗੱਲ ਦੱਸਨੇ ਆ, ਆਪਣੀ ਸਿੱਖੀ ਦੀ ਗੱਲ ਦੱਸਨੇ ਆ, ਉੱਥੋਂ ਹੀ ਜਿਹੜੇ ਨਵੇਂ ਜਿਹੜੇ ਸਿੱਖ ਜੁੜ ਰਹੇ ਨੇ। ਸੋ ਮੈਂ ਸਮਝਣਾ ਇਹ ਸਾਡੇ ਸਾਰਿਆਂ ਦੀ ਇੱਕ ਬਹੁਤ ਵੱਡੀ ਡਿਊਟੀ ਹੈ ਬਈ ਉਹਨਾਂ ਨੂੰ ਅਸੀਂ ਸਾਥ ਦਈਏ, ਨਾਲ ਜੋੜੀਏ। ਸੋ ਕੱਲ ਫਿਰ ਜੇ ਮੌਕਾ ਮਿਲਿਆ, ਆਪ ਜੀ ਨਾਲ ਕੁਝ ਹੋਰ ਵਿਚਾਰ ਕਰਾਂਗੇ, ਕਿਉਂਕਿ ਸਿੰਘ ਸਾਹਿਬ ਨੂੰ ਮੈਂ ਜ਼ਿਆਦਾ ਵੇਟ ਨਹੀਂ, ਆਪ- ਆਪਾਂ ਇਹਨਾਂ ਦੇ ਵਿਚਾਰ, ਇਹਨਾਂ ਦੇ ਬਚਨ ਸੁਣਨੇ ਨੇ। ਤੋ ਮੈਂ ਆਪ ਜੀ ਨਾਲ ਆਪਣੀ ਸੰਸਥਾ ਦੇ ਜਿਹੜੇ ਸਾਡੇ ਪ੍ਰੋਗਰਾਮ ਨੇ, ਉਹਨਾਂ ਬਾਰੇ ਆਪ ਜੀ ਨਾਲ ਕੁਝ ਸਾਂਝੇ ਵਿਚਾਰ ਕਰਾਂਗੇ। ਪਰ ਅਸੀਂ ਚਾਹੁੰਦੇ ਹਾਂ ਸਾਡੀ ਸੰਗਤ ਜਿਹੜੀ ਹੈ ਆਪ ਜੀ ਨਾਲ ਤਾਲਮੇਲ ਕਰੇ। ਬਾਬਾ ਹਰ ਹਰਬੰ ਹਰਭਜਨ ਸਿੰਘ ਜੀ ਸਾਡੇ ਨਾਲ, ਦਾਰਾ ਸਿੰਘ ਜੀ ਬੜੇ ਚਿਰ ਦੇ ਸਾਡੇ ਨਾਲ ਜੁੜੇ ਹੋਏ ਨੇ। ਆਪ ਜੀ ਨੇ ਸਾਡੇ ਚੜ੍ਹਦੀ ਕਲਾ ਜਿਹੜੇ ਕੀਰਤਨੀ ਜੱਥਾ ਹੈ, ਉਹਦੇ ਵੀ ਦਰਸ਼ਨ ਕੀਤੇ ਨੇ। ਫਰਵਰੀ 'ਚ ਵੀ ਉਹਨਾਂ ਨੇ ਆਉਣਾ ਹੈ। ਸੋ ਮੈਂ ਇਹ ਵੀ ਸਮਝਦਾ, ਜਿੱਥੇ ਜਿੱਥੇ ਤੱਕ ਹੋ ਸਕਦਾ ਹੈ, ਅਸੀਂ ਇੱਕ ਸਾਲਾਨਾ ਇੱਕ ਪ੍ਰੋਗਰਾਮ ਆਪ ਜੀ ਨਾਲ ਇੱਥੇ ਜਦੋਂ ਵੀ ਆਪ ਜੀ ਦੇ ਜਪ ਤਪ ਸਮਾਗਮ ਹੁੰਦਾ ਹੈ, ਕੋਸ਼ਿਸ਼ ਕਰਾਂਗਾ ਕਿ ਆਪਣੇ ਸੰਗਤ ਮੈਂਬਰਾਂ ਨੂੰ ਲੈ ਕੇ ਆਪ ਜੀ ਦੇ ਸਨਮੁਖ ਕਰੀਏ, ਆਪ ਜੀ ਨਾਲ ਉਹਨਾਂ ਉਹਨਾਂ ਨੂੰ ਆਪ ਜੀ ਦੇ ਦਰਸ਼ਨ ਕਰਾਈਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ। ਅੱਖਰ ਵਾਧਾ ਘਾਟਾ ਕਿਹਾ ਗਿਆ ਹੋਏ ਤੇ ਜਾਚਕ ਮਾਫ ਚਾਹਨਾ।
ਬਾਕੀ ਜਿਹੜੇ ਵਿਚਾਰ ਨੇ, ਕੱਲ੍ਹ ਆਪ ਜੀ ਨਾਲ ਕੁਝ ਹੋਰ ਸਾਂਝੇ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।